ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਾਰੀ ਸਾਧ ਸੰਗਤ ਜੀਓ, ਅੱਜ ਆਪਾਂ ਸਿੱਖ ਸਿਧਾਂਤਾਂ ਅਨੁਸਾਰ ਸੇਵਾ ਇਹਦੀ ਵਿਚਾਰ ਕਰਾਂਗੇ। ਸੇਵਾ ਕੀ ਹੁੰਦੀ ਹੈ, ਕਿਸ ਤਰ੍ਹਾਂ ਕੀਤੀ ਜਾਂਦੀ ਹੈ, gurbani ਦੇ ਆਧਾਰ ਦੇ ਉੱਤੇ gurbani ਦੀ ਦੀਆਂ ਤੁਕਾਂ ਦੇ ਨੂੰ ਲੈ ਕੇ ਇਹਦਾ ਜਿਹੜਾ ਹੈ ਆਪਾਂ ਵਿਚਾਰ ਕਰਨਾ ਹੈ। ਗੁਰੂ ਦੀ ਸੇਵਾ ਸਾਰੇ ਤਪਾਂ ਦਾ ਸ਼੍ਰੋਮਣੀ ਤਪ ਹੈ ਅਤੇ ਪਰਮਾਤਮਾ ਦੇ ਦਰ ਤੇ ਕਬੂਲ ਹੈ। ਜਿੰਨੇ ਵੀ ਜਪ ਤਪ ਕਰਦੇ ਆ ਲੋਕ, ਉਹਨਾਂ ਸਾਰਿਆਂ ਤੋਂ ਗੁਰੂ ਦੀ ਸੇਵਾ ਜਿਹੜੀ ਹੈ ਉਹ ਕੀ ਹੈ? ਸ਼੍ਰੋਮਣੀ ਹੈ, ਸ੍ਰੇਸ਼ਟ ਹੈ। ਦੂਜੇ ਨੰਬਰ, ਘਰ ਬਾਰ ਛੱਡ ਕੇ ਜੰਗਲਾਂ ਦੇ ਵਿੱਚ ਕੀਤਾ ਗਿਆ ਜਪ ਤਪ ਜਿਹੜਾ ਹੈ, ਜਪ ਤਪ ਹੈ, ਉਹ ਕੁਝ ਨਹੀਂ। ਗੁਰੂ ਸਾਹਿਬ ਫਰਮਾਉਂਦੇ ਹਨ, ਗੁਰ ਸੇਵਾ ਤਪਾਂ ਸਿਰ ਤਪ ਸਾਰ। ਇਹ ਤਪਾਂ ਸਿਰ, ਸਾਰੇ ਤਪਾਂ ਤੋਂ ਇਹ ਤਪ ਜਿਹੜਾ ਸਾਰ ਹੈ, ਭਾਵ ਸ੍ਰੇਸ਼ਟ ਹੈ, ਸ੍ਰੇਸ਼ਟ ਹੀ ਹੈ। ਹਰ ਜੀਉ ਮਨ ਵਸੈ, ਹਰ ਜੀਉ ਹਰੀ ਜੀਉ ਮਨ ਦੇ ਵਿੱਚ ਵਸਦਾ, ਸਭ ਦੁੱਖ ਵਿਸਾਰਨਹਾਰ, ਸਾਰੇ ਦੁੱਖਾਂ ਨੂੰ ਵਿਸਾਰਨਹਾਰ ਪਰਮਾਤਮਾ ਉਹ ਆ ਕੇ ਮਨ ਦੇ ਵਿੱਚ ਵਸ ਜਾਂਦਾ। ਸੇਵਾ ਕਰਨ ਨਾਲ ਮਨ ਦੇ ਵਿੱਚ ਹਲੀਮੀ ਆਉਂਦੀ ਹੈ। ਸੇਵਾ, ਕਿਉਂਕਿ ਸੇਵਾ ਦੀ ਗੱਲ ਚੱਲ ਰਹੀ ਹੈ, ਸੇਵਾ ਕਰਨ ਨਾਲ ਕੀ ਹੁੰਦਾ ਕੀ ਹੈ, ਮਨ ਦੇ ਵਿੱਚ ਹਲੀਮੀ, ਗਰੀਬੀ ਆਉਂਦੀ ਹੈ ਅਤੇ ਮਨ ਜਿਹੜਾ ਹੈ ਨਿਰਮਲ ਹੋ ਜਾਂਦਾ ਹੈ, ਪਵਿੱਤਰ ਹੋ ਜਾਂਦਾ ਹੈ ਅਤੇ ਨਾਮ ਦੇ ਨਾਲ ਜੁੜ ਜਾਂਦਾ, ਉਸ ਪਰਮਾਤਮਾ ਦੇ ਨਾਮ ਦੇ ਨਾਲ ਉਹ ਜੁੜ ਜਾਂਦਾ ਹੈ। ਗੁਰੂ ਸਾਹਿਬ ਫਰਮਾਉਂਦੇ ਆ ਕਿ ਸ਼ਰਧਾ ਭਾਵ ਦੇ ਨਾਲ ਕੀਤੀ ਸੇਵਾ ਉਹਦੇ ਦਰ ਤੇ ਪ੍ਰਵਾਨ ਹੈ। ਜਿਹੜੀ ਸ਼ਰਧਾ ਸ਼ਰਧਾ ਨਾਲ, ਸ਼ਰਧਾ ਭਾਵ ਨਾਲ ਕੀਤੀ ਜਾਵੇ ਨਾ ਸੇਵਾ ਸਤਸੰਗ, ਉਹ ਉਹਦੇ ਦਰ ਤੇ ਪ੍ਰਵਾਨ ਹੁੰਦੀ ਹੈ। ਜਿਹੜੀ ਬਿਨਾਂ ਸ਼ਰਧਾ ਤੋਂ ਕਰਦੇ ਆ ਉਹ ਪ੍ਰਵਾਨ ਨਹੀਂ ਹੁੰਦੀ। ਮਨ ਬਾਛਿਤ ਫਲ ਦੀ ਪ੍ਰਾਪਤੀ ਹੁੰਦੀ ਹੈ। ਫਿਰ ਕੀ ਹੁੰਦਾ, ਜਿਹੜੀ ਸ਼ਰਧਾ ਦੇ ਨਾਲ ਅਸੀਂ ਸ਼ਰਧਾ ਭਾਵ ਦੇ ਨਾਲ ਸੇਵਾ ਕਰਦੇ ਹਾਂ ਤਾਂ ਫਿਰ ਸਾਨੂੰ ਮਨ ਬਾਛਿਤ, ਮਨ ਦੇ ਇੱਛਤ ਫਲ ਜਿਹੜੇ ਆ ਉਹਦੀ ਪ੍ਰਾਪਤੀ ਹੁੰਦੀ ਹੈ ਅਤੇ ਹਉਮੈ ਦਾ ਨਾਸ਼ ਹੋ ਜਾਂਦਾ ਅਤੇ ਅੰਦਰੋਂ ਜਿਹੜਾ ਹੈ ਮਨ ਦੇ ਵਿੱਚੋਂ ਹਉਮੈ ਦਾ ਜਿਹੜਾ ਹੈ ਉਹ ਨਾਸ਼ ਹੋ ਜਾਂਦਾ। ਸਤਿਗੁਰ ਫਿਰ ਫਰਮਾਉਂਦੇ ਆ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਹੁਣ ਸਤਿਗੁਰ ਕਹਿੰਦੇ ਆ ਕਿ ਸਤਿਗੁਰ ਕੀ ਸੇਵਾ ਸਫਲ ਹੈ, ਇਹ ਸੇਵਾ ਸਫਲ ਹੈ, ਪਰ ਨਾਲ ਕੀ ਹੈ, ਜੇ ਕੋ ਕਰੇ ਚਿਤ ਲਾਏ, ਚਿੱਤ ਲਾ ਕੇ ਕਰਦਾ।
ਚਿੱਤ ਲਾ ਕੇ ਕਰਦਾ ਉਹ ਸਫਲ ਹੈ। ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਫਿਰ ਕੀ ਹੁੰਦਾ? ਮਨ ਦੇ ਇੱਛਤ, ਮਨ ਚਿੰਦਿਆ ਭਾਵ ਮਨ ਦੇ ਅੰਦਰ ਜਿਹੜਾ ਇੱਛਾ ਕੀਤੀ ਹੈ, ਮਨ ਇੱਛਾ, ਮਨ ਦੀ ਇੱਛਾ ਦੇ ਅਨੁਸਾਰ ਜਿਹੜਾ ਫਲ ਹੈ, ਉਹ ਜਿਹੜਾ ਚਿੱਤ ਕੀਤਾ ਆਪਾਂ ਮਨ ਦੇ ਵਿੱਚ, ਉਹ ਪਾਵਣਾ ਹਉਮੈ ਵਿੱਚੋਂ ਜਾਏ। ਤੇ ਹਉਮੈ ਜਿਹੜੀ ਆ ਉਹ ਜਿਹੜੀ ਆ ਮਨ ਚੋਂ ਇਹ ਦੂਰ ਹੋ ਜਾਂਦੀ ਹੈ, ਖਤਮ ਹੋ ਜਾਂਦੀ ਹੈ। ਨਾਲ ਅੱਗੇ ਫਿਰ ਸਤਿਗੁਰ ਅਗਲੀ ਤੁਕ ਦੇ ਵਿੱਚ ਕਹਿੰਦੇ ਆ, ਸਤਿਗੁਰ ਕੀ ਸੇਵਾ ਗਾਖੜੀ ਸਿਰ ਦੀਜੇ ਆਪ ਗਵਾਏ। ਹੁਣ ਸਤਿਗੁਰ ਦੀ ਸੇਵਾ ਜਿਹੜੀ ਆ ਉਹ ਔਖੀ ਹੈ, ਉਹ ਇੰਨੀ ਸੌਖੀ ਨਹੀਂ ਹੈ। ਸਤਿਗੁਰ ਕੀ ਸੇਵਾ ਗਾਖੜੀ ਸਿਰ ਦੀਜੈ, ਸਿਰ ਦੇਣਾ ਪੈਂਦਾ, ਆਪ ਗਵਾਏ, ਆਪ ਗਵਾ ਕੇ ਉਹਦੇ ਸਮਰਪਿਤ ਕਰਨਾ ਪੈਂਦਾ, ਆਪਦੇ ਆਪ ਨੂੰ ਉਹਦੇ ਸਮਰਪਿਤ ਕਰਨਾ ਪੈਂਦਾ, ਸਿਰ ਉਹਨੂੰ ਦੇਣਾ ਪੈਂਦਾ, ਆਪ ਗਵਾਏ। ਅੱਗੇ ਸਤਸੰਗਤ ਆਤਮ ਪਦ ਜਿਹੜਾ ਹੈ, ਸੁਪਰੀਮ ਸਟੇਟਸ, ਚੌਥਾ ਪਦ ਜਿਹਨੂੰ ਅਸੀਂ ਕਹਿੰਦੇ ਹਾਂ, ਦੀ ਪ੍ਰਾਪਤੀ ਲਈ ਸੇਵਾ ਜਿਹੜੀ ਆ ਉਹ ਕੀ ਹੈ? ਧਨ ਦੀ ਸੇਵਾ। ਇਸ ਸੇਵਾ ਨਾਲ ਮਨੁੱਖ ਦੀ ਬਿਰਤੀ ਵਿੱਚ ਮਾਇਆ ਦਾ ਤਿਆਗ ਆਉਂਦਾ। ਜਦੋਂ ਇਹ ਸੇਵਾ ਕਰਦਾ ਨਾ ਧਨ ਦੀ, ਤਾਂ ਇਹਦੇ ਅੰਦਰ ਇਹਦੇ ਅੰਦਰ ਕੀ ਹੁੰਦਾ? ਮਾਇਆ ਦਾ ਤਿਆਗ ਆਉਂਦਾ, ਮਾਇਆ ਨੂੰ ਛੱਡਣ ਦਾ ਸਿਸਟਮ ਬਣਦਾ, ਤਿਆਗ ਆਉਂਦਾ। ਫਿਰ ਤਨ ਦੀ ਸੇਵਾ, ਇਹਦੇ ਨਾਲ ਮਨੁੱਖ ਆਪਣੇ ਸਰੀਰਕ ਸੁੱਖਾਂ ਦੁੱਖਾਂ ਤੋਂ ਉੱਪਰ ਉੱਠਦਾ। ਇਹਦੇ ਨਾਲ ਮਨੁੱਖ ਕੀ ਹੈ, ਆਪਣੀ ਸਰੀਰਕ ਸੁੱਖਾਂ ਦੁੱਖਾਂ ਤੋਂ ਉੱਪਰ ਉੱਠ ਕੇ ਆਪਣੀ ਸੁਰਤ, ਆਪਣੀ ਸੁਰਤ ਕੀ ਹੈ, ਨਾਮ ਬਾਣੀ ਨਾਲ ਲਗਾਉਂਦਾ, ਨਾਮ ਬਾਣੀ ਨਾਲ ਲਗਾਉਂਦਾ। ਇਹਨੂੰ ਤਨ ਦੀ ਸੇਵਾ ਹੈ। ਅੱਗੇ ਮਨ ਦੀ ਸੇਵਾ। ਮਨ ਦੀ ਸੇਵਾ ਜਿਹੜੀ ਹੈ ਇਹ ਸਭ ਤੋਂ ਉੱਚੀ ਅਤੇ ਸ੍ਰੇਸ਼ਟ ਸੇਵਾ ਹੈ, ਸਭ ਤੋਂ ਉੱਚੀ ਤੇ ਸ੍ਰੇਸ਼ਟ ਸੇਵਾ ਹੈ। ਇਹ ਸੇਵਾ ਜਿਹੜੀ ਹੈ ਸਭ ਤੋਂ ਉੱਚੀ ਤੇ ਸ੍ਰੇਸ਼ਟ ਸੇਵਾ, ਇਹ ਮਨ ਦੀ ਸੇਵਾ ਹੀ ਹੈ। ਇਸ ਸੇਵਾ ਰਾਹੀਂ ਮਨੁੱਖ ਆਪਣਾ ਵਜੂਦ ਪ੍ਰਭੂ ਨੂੰ ਸਮਰਪਿਤ ਕਰਕੇ ਉਹਦੇ ਵਿੱਚ ਲੀਨ ਹੋ ਜਾਂਦਾ। ਇਹ ਜਿਹੜੀ ਸੇਵਾ ਨਾ ਮਨ ਦੀ, ਇਹਦੇ 'ਚ ਮਨੁੱਖ ਆਪਣਾ ਵਜੂਦ, ਆਪਣੀ ਐਗਜ਼ਿਸਟੈਂਸ ਜਿਹੜੀ ਹੈ, ਉਹ ਆਪਣਾ ਵਜੂਦ ਜਿਹੜਾ ਹੈ ਪ੍ਰਭੂ ਨੂੰ ਸਮਰਪਿਤ ਕਰਕੇ ਉਹ ਉਹਨੂੰ ਸਮਰਪਿਤ ਕਰ ਦਿੰਦਾ ਤੇ ਉਹਦੇ ਵਿੱਚ ਹੀ ਲੀਨ ਹੋ ਜਾਂਦਾ, ਉਸ ਪਰਮਾਤਮਾ ਦੇ ਵਿੱਚ ਹੀ ਇਹ ਲੀਨ ਹੋ ਜਾਂਦਾ ਜਦੋਂ ਉਹ ਮਨ ਦੀ ਸੇਵਾ ਕਰਦਾ। ਗੁਰੂ ਸਾਹਿਬ ਫਰਮਾਉਂਦੇ ਆ, ਸੇਵਾ ਕਰਤ ਹੋਏ ਨਿਹਕਾਮੀ। ਸੇਵਾ ਕਰਤ ਜਿਹੜਾ ਸੇਵਾ ਕਰਦਾ, ਹੋਏ ਹੋ ਕੇ ਨਿਹਕਾਮੀ, ਕਾਮੀ ਕਾਮ ਕੋਈ ਨਾ ਰੱਖੇ ਬਈ ਕਿਸੇ ਕਿਸਮ ਦੀ ਕੋਈ ਸ਼ਰਤ ਰੱਖ ਲੈਂਦੇ ਹਾਂ, ਅਸੀਂ ਪਾਠ ਕਰਦੇ ਹਾਂ, ਅਸੀਂ ਇੰਨੇ ਕਰਦੇ ਹਾਂ ਕਿ ਸਾਡਾ ਆਹ ਹੋ ਜੇ, ਆਹ ਹੋ ਜੇ, ਨਾ, ਨਿਹਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ, ਉਹਨੂੰ ਸੁਆਮੀ ਪ੍ਰਾਪਤ ਹੋ ਜਾਂਦਾ। ਜੇ ਕਿਸੇ ਨੇ ਮੇਰੇ ਵਰਗੇ ਨੇ ਸ਼ਰਤ ਰੱਖ ਲਈ, ਉਹਦਾ ਨਹੀਂ। ਕਹਿੰਦੇ ਨਿਹਕਾਮ, ਨਿਹਕਾਮੀ, ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ।
ਸੋ ਸਾਧ ਸੰਗਤ, ਇਹ ਸੀ ਸਿੱਖ ਸਿਧਾਂਤਾਂ ਅਨੁਸਾਰ ਸੇਵਾ ਬਾਰੇ ਕੁਝ ਵਿਚਾਰ ਜੋ ਆਪਾਂ ਕੀਤੀ ਹੈ। ਸੋ ਸਾਧ ਸੰਗਤ, ਆਪ ਜੀ ਨੇ ਸਰਵਣ ਕੀਤੀ ਹੈ ਔਰ ਅੱਗੇ ਫਿਰ ਅਗਲੀ ਵਿਚਾਰ ਅੱਗੇ ਕਰਾਂਗੇ, ਇਸ ਤੋਂ ਅੱਗੇ ਕਰਾਂਗੇ। ਔਰ ਇੰਨੀ ਕੁ ਹੀ ਜਿਹੜੀ ਵਿਚਾਰ ਆ ਉਹ ਸਾਧ ਸੰਗਤ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।